Fazilka ਦੇ ਸਰਹੱਦੀ ਪਿੰਡ ਚੱਕ ਰੋਹਿਲਾ ਵਿੱਚ ਹੜ੍ਹ ਕਾਰਨ ਬਹੁਤ ਸਾਰੇ ਲੋਕਾਂ ਦੇ ਮਕਾਨਾਂ ਨੂੰ ਨੁਕਸਾਨ ਪਹੁੰਚਿਆ ਹੈ। ਇਸੇ ਤਰ੍ਹਾਂ ਪਿੰਡ ਦੇ ਦੋ ਪਰਿਵਾਰਾਂ ਦੇ ਪੱਕੇ ਮਕਾਨਾਂ ਦਾ ਕਾਫੀ ਨੁਕਸਾਨ ਹੋ ਗਿਆ। ਉਹਨਾਂ ਦਾ ਕਹਿਣਾ ਹੈ ਕਿ ਦਰਿਆ ਦਾ ਪਾਣੀ ਉਹਨਾਂ ਦੇ ਘਰਾਂ ਦੇ ਨਾਲ ਲੱਗਣ ਕਾਰਨ ਉਹਨਾਂ ਦੇ ਮਕਾਨਾਂ ਦਾ ਕਾਫੀ ਨੁਕਸਾਨ ਹੋ ਗਿਆ ਹੈ। ਉਹਨਾਂ ਦੇ ਮਕਾਨਾਂ ਦੇ ਫ਼ਰਸ਼ ਧੱਸ ਗਏ ਹਨ ਅਤੇ ਮਕਾਨਾਂ ਦੀਆਂ ਕੰਧਾਂ ਨੂੰ ਵੀ ਵੱਡੀਆਂ ਦਰਾੜਾਂ ਪੈ ਗਈਆਂ ਹਨ। ਉਹਨਾਂ ਨੇ ਸਰਕਾਰ ਤੋਂ ਉਹਨਾਂ ਦੇ ਮਕਾਨਾਂ ਦੇ ਨੁਕਸਾਨ ਦਾ ਉਚਿਤ ਮੁਆਵਜ਼ਾ ਦੇਣ ਦੀ ਮੰਗ ਕੀਤੀ ਹੈ।
ਨੁਕਸਾਨ ਜੋ ਹੋਇਆ, ਤਿੰਨ ਮਕਾਨ ਪਾਟ ਗਏ, ਪੌੜੀ ਪਾਟ ਗਈ ਹੈ ਜੀ, ਤੇ 5-5 ਫੁੱਟ ਮਗਰ ਪਾਣੀ ਸੀ ਹੈ ਜੀ। ਤੇ ਅਸੀਂ ਉਹ ਮਤਲਬ ਬਾਹਰ ਹੀ ਸੁਣਨੇ, ਅੰਦਰ ਨਹੀਂ ਸੀ, ਡਰ ਦੇ ਮਗਰ। ਤੇ ਜੋ ਫਸਲਾਂ ਹੈਗੀਆਂ ਸਾਡੀਆਂ, ਨੁਕਸਾਨ ਬਹੁਤ ਸਾਰੀਆਂ ਹੀ ਹੋ ਗਈ। ਕਿੰਨੀ ਫਸਲ ਸਾਡੀ ਹੈ ਜੀ, ਉਹ ਵੀ ਨੁਕਸਾਨ ਹੋ ਗਈ।
ਕਿੰਨਾ ਕਿੰਨਾ ਪਾਣੀ ਰਿਹਾ ਤੁਹਾਡੇ ਘਰਾਂ ਦੇ?
5-5 ਫੁੱਟ ਜੀ, ਆ ਪਾਸੇ ਪਾਸੇ ਰਹੀ ਆ। ਤਾਂ ਸਾਡੇ ਅੰਦਰ ਪਾਣੀ ਸੈਲਾਬ ਕਰਕੇ ਸਾਰੇ ਨੀਆਂ ਬਹਿ ਗਈਆਂ, ਥੱਲੇ ਬਹਿ ਗਏ ਪਲਸਤਰ।
ਕੁੱਲ ਮਿਲਾ ਕੇ ਕਿੰਨਾ ਕੁ ਨੁਕਸਾਨ ਹੋ ਗਿਆ ਹੈਗਾ, ਪੈਸੇ ਦੀ ਗੱਲ ਕਰੀਏ?
ਘੱਟ ਘੱਟ ਵੀ 5 ਲੱਖ ਦਾ ਹੋਊਗਾ। ਸਰਕਾਰ ਜੀ ਸਾਨੂੰ ਦੇਵੇ ਤੇ ਕਿਹੜਾ ਸਾਡਾ ਬਣਦਾ ਹੈ।
ਮਕਾਨਾਂ ਦਾ ਮੁਆਵਜ਼ਾ।
ਮਕਾਨਾਂ ਦਾ ਮੁਆਵਜ਼ਾ। ਫਸਲ ਹੈ ਝੋਨਾ ਦੀ, ਸਭ ਸਾਰਾ ਨੁਕਸਾਨ ਹੋ ਗਿਆ।
ਕਿੰਨੀ ਫਸਲ ਦਾ ਨੁਕਸਾਨ ਹੋ ਗਿਆ?
ਸਾਡੇ ਮੇਰਾ ਤੇ 6 ਕਿੱਲੇ, ਬਾਕੀ ਮੇਰੇ ਭਰਾਵਾਂ ਦਾ ਹੈਗਾ, ਬਾਕੀ ਮੇਰੇ ਭਰਾਵਾਂ ਦਾ ਹੈਗਾ, ਛੇ ਛੇ ਦਾ ਹੈਗਾ।
ਉਹਨਾਂ ਦੇ ਮਕਾਨਾਂ ਨੂੰ ਨੁਕਸਾਨ ਪਹੁੰਚਿਆ?
ਹਾਂ, ਉਹਨਾਂ ਦੇ ਮਕਾਨਾਂ ਦੇ, ਉਹਨਾਂ ਦੇ ਤਿੰਨ ਕੁ ਹੈਗੇ ਨੇ ਤੇ ਪਲੱਛਾਂ ਸਾਡੀਆਂ ਬਹਿ ਗਈਆਂ ਨੇ ਜੀ। ਇੱਕ ਅੰਗਰੇਜ਼ ਸਿੰਘ ਮੇਰਾ ਮੁੰਡਾ ਹੈ ਜੀ, ਉਹਦੀ ਚਾਰ ਮੱਝੀਂ ਘਰੋਂ ਛੁੱਟੀਆਂ ਨੂੰ ਕਿੱਲੇ ਪਟਾ ਗਈਆਂ ਨੇ ਤੇ ਉਹ ਪਤਾ ਨਹੀਂ ਕਿਹੜੇ ਪਾਸੇ ਲੁੜ੍ਹ ਗਈਆਂ, ਕਿਹੜੇ ਪਾਸੇ ਨਹੀਂ ਲੁੜ੍ਹ ਗਈਆਂ। ਘਰੋਂ ਇਹ ਕਿੱਲੇ ਪਟਾ ਗਈਆਂ ਜੀ।
ਕਿੰਨੇ ਕੁ ਦਿਨਾਂ ਦੀ ਗੱਲ ਹੈ?
ਇਹ ਜੀ ਪਾਣੀਆਂ ਦੇ ਵਿੱਚ ਗੱਲ ਹੈ ਜੀ, ਪਾਣੀ ਜ਼ਿਆਦਾ ਚੋਖਾ ਹੈ ਬਸ।
ਇਤਲਾਹ ਦਿੱਤੀ ਤੁਸੀਂ ਇਸ ਬਾਰੇ ਕਿਸੇ ਨੂੰ?
ਨਹੀਂ ਜੀ, ਇਤਲਾਹ ਤੂੰ ਨਹੀਂ ਹਾਲੇ ਤੇ ਅਸੀਂ ਆਪਦੇ ਘਰੇ ਹੀ ਬੈਠੇ ਨੇ ਤੇ ਇਤਲਾਹ ਅਸੀਂ ਕਰਨੀ ਹੈ ਬੈਂਕ ਵਾਲਿਆਂ ਨੂੰ। ਸਰਪੰਚ ਨੇ ਕੀਤੀ ਹੈ। ਸਰਪੰਚ ਵੀ ਅੱਜ ਕੱਲ੍ਹ ਪਾਰਟੀ ਬਾਜੀ ਲੱਗਦੇ ਨੂੰ ਤੇ ਜਾਂ ਵੋਟਾਂ ਕਰਨ ਲੱਗਦੇ ਨੇ, ਉਹ ਗੱਲ ਹੀ ਸੁਣਦੇ ਨੇ। ਮੱਝਾਂ ਵਾਲਾ ਜੀ ਜਿਹੜਾ ਬੰਦਾ ਸਾਡਾ ਹਿਸਾਬ ਕਿਤਾਬ ਉਹ ਦਿੱਤਾ ਜਾਣਾ ਚਾਹੀਦਾ ਹੈ। ਮਕਾਨਾਂ ਦੇ ਵੀ ਦਿੱਤਾ ਜਾਏ, ਜੋ ਪਲੱਛਾਂ ਹੋ ਗਈਆਂ ਸਾਡੇ ਬੈਠੇ ਨੂੰ, ਜੋ ਕੁਝ ਹੈ ਸਾਡਾ ਉਹ ਹੀ ਮੁਆਵਜ਼ਾ ਦਿੱਤਾ ਜਾਏ। ਮਕਾਨਾਂ ਦੇ ਹਿਸਾਬ ਕਿਹੜਾ ਹੈਗਾ ਸਾਡਾ ਵੇਖਾ ਜਾਵੇ, ਵੇਖ ਤੇ ਦਿੱਤਾ ਜਾਵੇ।
ਦਰਾੜਾਂ ਪੈ ਗਈਆਂ, ਵੱਡੇ ਵੱਡੇ ਮਕਾਨ ਆ, ਉਸ ਕੋ ਦੂਜਾ ਨਾਲ 4-4 ਫੁੱਟ ਪਾਣੀ ਚੱਲ ਰਿਹਾ ਸੀ, ਉਹਦੇ ਕਾਰਨ ਦਰਾੜਾਂ ਵੱਡੇ ਵੱਡੇ ਪੈ ਗਏ। ਇਹ ਜੋ ਬਣਦਾ ਸਾਡਾ ਬਣ ਚੁੱਕੇ, ਮੁਆਵਜ਼ਾ ਬਣੇ, ਜੋ ਕੁਛ ਮਰਜ਼ੀ ਬਣਾਵਣ, ਕਿਵੇਂ ਮਰਜ਼ੀ ਕਰਨ, ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ, ਸਰਕਾਰਾਂ ਜ਼ਿੰਮੇਦਾਰ ਨੇ, ਠੀਕ ਹੈ। ਇਹਦਾ ਜੋ ਤਿਲ ਫੁੱਲ ਬਣੇ ਸਾਨੂੰ ਦਿੱਤਾ ਜਾਵੇ।
ਕਿੰਨੇ ਮਕਾਨਾਂ ਨੂੰ ਜਿਹੜਾ ਦਰਾੜਾਂ ਪੈ ਗਈਆਂ?
ਦੋ ਮਕਾਨਾਂ ਨੂੰ ਪੈ ਗਿਆ।
ਦੋਵੇਂ ਪੱਕੇ ਨੇ?
ਹਾਂਜੀ, ਦੋਵੇਂ ਪੱਕੇ। ਡਿੱਗਣ ਦਾ ਪੂਰਾ ਖਤਰਾ ਹੈ, ਐਵੇਂ ਨਾ ਜਾਣੇ ਕੋਈ ਨੁਕਸਾਨ ਕਰ ਪਈਏ। ਇਹ ਤਾਂ ਮੈਂ ਕਿ ਉਹਨਾਂ ਨੇ ਬਣਾ ਦੇਣ ਦੁਬਾਰਾ ਸਾਡੇ। ਆ ਹੁਣ ਵਾਲੇ ਸਾਲ, 2 ਸਾਲ ਨੂੰ ਹੋਏ ਬਣਾਏ ਨੇ ਤੇ ਪਾਟੇ ਵੀ ਖੜੇ ਨੇ। 2023 ਵਿੱਚ ਵੀ ਹਾਲ, ਹੁਣ ਫਿਰ ਉਹੀ ਹਾਲ ਹੋਇਆ ਪਿਆ।